ਉਹ ਪੂਰਾ ਇਹ ਮੁਰਾਦ ਪੂਰਾ ਆ ਗ੍ਰਾਮ ਦਾ ਹੀ ਹਰਾਮਪੁਰ ਦਾ ਉਹਦਾ ਕੋਲੇ ਪਿੰਡ ਇਹ ਮਨ ਪਿੰਡ ਵਖਰਾ ਪੈਂਦਾ ਵਾ ਹਾਂਜੀ ਹਾਂਜੀ ਕੋਈ ਸਿੱਕੇ ਪਿੰਡ ਦਾ ਹੀ ਐ ਹੈ ਬੋਜ ਹਾਂਜੀ ਕੋਣ ਤੁਸੀਂ ਮੈਂ ਇਸੇ ਪਿੰਡ ਦਾ ਬਾਬਾ ਜੀ ਆਹੋ ਆ ਲੋ ਵਾਹਿਗੁਰੂ ਵਾਹਿਗੁਰੂ ਜਪੋ ਸਤਿਨਾਮ ਸਤਿਨਾਮ ਜੀ ਵਾਹਿਗੁਰੂ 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 ਉਹ ਅਦਰ ਸਮਝ ਲਾ ਆਈ ਧੀ ਮਾਰੀ ਨਹੀਂ ਨਹੀਂ ਤੂੰ ਇੱਧਰ ਆ ਜਾ ਨਾ ਸਮਲੇ ਕੀ ਕੀ ਹੋ ਵਾਹਿਗੁਰੂ ਕਿਹੜੀ ਆ ਵੇ ਵਾਹਿਗੁਰੂ ਇਹਦੇ ਕਦੀਆਂ ਫੜੋਏ ਓਏ ਕਦੀਆਂ ਓਏ ਵਾਹਿਗੁਰੂ ਵਾਹਿਗੁਰੂ ਇਹ ਚੋਲ ਗਲਤ ਝੂਠੀ ਤੂੰ ਆ ਵੇਖੋ ਬਾਹਰਲਾ ਬਸਤਰ ਹਾਂਜੀ ਪੂਰੀ ਨਵਾਂ ਪਿਆ ਬਸਤਰ ਨੂੰ ਕੁਛ ਨਹੀਂ ਹੋਇਆ ਪੂਰੀ ਪਲੈਨਿੰਗ ਨਾ ਕੀਤੀ ਗਈ ਆ ਇਹ ਕੀ ਕੀਤੀ ਵਿਦਬੀ ਮਿਲਾਨੀ ਨਾ ਇਹਨਾਂ ਨੇ ਕੀਤੀ ਵਾਹਿਗੁਰੂ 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 ਮਹਾਰਾਜ ਵਾਹਿਗੁਰੂ ਮਾਰੇ ਮਾਫ ਕਰਿਓ ਜੀ ਤੁਹਾਨੂੰ ਸਾਡੀਆਂ ਬਹੁਤ ਵੱਡੀਆਂ ਜਿਹੜੀਆਂ ਆਪਣਾ ਜਿੰਦ ਦੇ ਲੋ ਸਹੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵਾਹਿਗੁਰੂ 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 ਮਹਾਰਾਜ ਬਖਸ਼ ਲੈਣਾ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਆਏ ਗੁਰੂ ਉਹ ਤੁਹਾਡੀ ਵੰਗਿਆ ਹੁਣ ਤੁਸੀਂ ਮਾਰੇ ਬਚਦੇ ਹੋ ਸੇਵਾ ਕਰਦੇ ਆਏ ਗੁਰੂ ਉਹਨਾ ਦੇਖੀ ਆਏ ਹੋਏ ਵਾਹਿਗੁਰੂ ਆਹ ਜਿਹੜੀ ਗੱਲ ਚੂਵੇ ਦੀ ਕਰਦੇ ਆ ਨਾ ਵੀਰ ਜੀ ਓਹੋ ਹੋ ਸੁਣੋ ਇਧਰ ਵਾਹਿਗੁਰੂ ਆਹ ਵੇਖ ਇਧਰ ਆ ਵੀਰ ਇਹ ਵੀ ਜੀ ਪਟੜਿਆ ਨਹੀਂ ਹੈਗਾ ਜੀ ਨਹੀਂ ਨਹੀਂ ਮੈਂ ਚੁੱਕ ਨਹੀਂ ਸਕਦਾ ਇਤੋਂ ਪ੍ਰਸ਼ਾਸਨ ਨੂੰ ਵਿਖਾਉਣਾ ਵਾ ਇਧਰ ਵੇਖ ਆਹ ਕਟਿੰਗ ਕੀਤੀ ਗਈ ਆ ਇਹ ਕਟਿਆ ਗਿਆ ਵਾ ਚੂਹੇ ਦਾ ਕੁੱਤਰਾ ਨਹੀਂ ਉਹ ਨੰਨ ਨੰਨ ਚੂਹੇ ਦਾ ਬਾਬਾ ਇਹ ਕੁੱਤਰੇ ਹੰਦਾ ਨਾ ਦੇਖੀ ਭਾਈ ਆ ਵੇਖੋ ਆ ਓਏ ਹੋਏ ਮੈਂ ਦੱਸਦਾ ਤੈਨੂੰ ਇਹ ਚੂਹੇ ਨੇ ਇੱਕ ਸਾਈਡ ਤੋਂ ਟੁਕਣਾ ਸਾਰੇ ਅੰਗ ਟੁਕਣਾ ਆ ਵੇਖ ਇੱਧਰ ਵਾਹਿਗੁਰੂ ਵਾਹਿਗੁਰੂ ਦੇਖ ਚਾਦਰ ਪੜ ਖੇਰ ਚੂਹੇ ਚਲ ਤੇ ਗਲਤੀ ਇਹ ਵੀ ਚੂਹਾ ਚੂਹਾ ਚਾਦਰ ਪੜਨੀ ਚਾਹੀਦੀ ਚਾਦਰ ਤੇ ਪੂਰੀ ਸਹੀ ਆ ਚਾਦਰ ਪੂਰੀ ਸਹੀ ਆ ਨਹੀਂ ਪੂਰੀ ਪਲੈਨਿੰਗ ਨਾ ਪੂਰੀ ਪਲੈਨਿੰਗ ਨਾਲ ਬੇਧਵੀ ਹੋਈ ਆ ਉਹ ਪ੍ਰਕਾਸ਼ ਹੁੰਦਾ ਨਾ ਤੇ ਫਿਰ ਚੂਹੇ ਨੇ ਇੱਕ ਵਿੱਚੋਂ ਕੱਟੇ ਇਹ ਭਾਜੀ ਪੂਰੀ ਪਲੈਨਿੰਗ ਨਾਲ ਬੇਧਵੀ ਕੀਤੀ ਗਈ ਆ ਗੱਲ ਤੇ ਉਹ ਆ ਜੇ ਮਨ ਲਾ ਤੀ ਚੂਹੇ ਨੇ ਟੋਕਾਂਦਾ ਮੈਂ ਨਾਲ ਕਨੈਕਸ਼ਨ ਪੜ ਮੈਂ ਛੇੜਿਆ ਇਹ ਚੂਹੇ ਨੇ ਟੋਕਾਂਦਾ ਸਭ ਤੋਂ ਵੱਡੀ ਗੱਲ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਚੂਹੇ ਪਰ ਜੋ ਤਾਂ ਹੁਣ ਭਾਜੀ ਆਵੇ ਨਾ ਆਵੇ ਜਦੋਂ ਆਪਾਂ ਖਿੱਚ ਕੇ ਪਾੜਦੇ ਨਾ ਤੇ ਉਹ ਆਵੇ ਆ ਇਧਰ ਵਾਹਿਗੁਰੂ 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 ਮਹਾਰਾਜ ਸੱਚੇ ਬਾਦਸ਼ਾਹ ਮਾਫ ਕਰਿਓ ਵਾਹਿਗੁਰੂ ਆ ਵੀ ਨਾਲੇ ਬਾਪਾ ਜੀ ਉਹਦੇ ਫਿਰ ਵਾਹੇ ਕਿਸ਼ੇ ਨੂੰ ਮੜਾ ਵਾਹੇ ਗਰ ਪਿਛੇ ਰੋ ਥੋੜਾ ਪਿਛੇ ਰੋ ਵਾਹੇ ਗਰ ਆਹ ਇਹਦਾ ਚੱਕੋ ਭਾਜੀ ਵਾਹੇ ਗਰ ਮੈਂ ਫਟਿਆ ਹੁੰਦਾ ਨਾ ਜੇ ਤੁਹਾਨੂੰ ਮੈਂ ਨੂੰ ਖਿੱਚਦਾ ਕੋਈ ਅੰਗ ਨੂੰ ਵਾਹੇ ਗਰ ਵਾਹੇ ਗਰ ਓਏ ਹੋਏ ਸੱਚੇ ਬਾਦਸ਼ਾਹ ਮਾਫ ਕਰਿਓ ਮਹਾਰਾਜ ਮਹਾਰਾਜ ਓਏ ਹੋਏ ਯਾਰ ਨਹੀਂ ਯਾਰ ਭਾਜੀ ਪੂਰੀ ਪਲੈਨਿੰਗ ਨਾ ਬੇਦਵੀ ਕੀਤੀ ਹੋਈ ਹੈ ਮੇਰੇ ਵੀ ਆ ਭਾਜੀ ਇਕਨੇ ਕੀਤੀ ਆ ਬਗਜਾਂ ਦੇ ਬਹੁਤ ਵੱਡੀਆਂ ਮੈਂ ਇਹ ਸਾਰੇ ਉਤਕਾਉਂਗਾ ਕਿੰਡੀ ਹਾਲਾਤ ਮਾੜੀ ਹੋ ਗਈ ਜੀ ਮੇਰਾ ਗੁਰਦੁਆਰਾ ਮੇਰਾ ਜੇ ਕਿਸੇ ਨੇ ਆਪਣਾ ਕੋਈ ਵੀ ਨਿਚ ਕੀਤਾ ਨਾ ਇਥੇ ਨਿਜੀ ਗੁਰਦੁਆਰਾ ਪ੍ਰਬੰਧ ਦਾ ਇਹ ਵੋ ਟਮੈਟਾ ਲੈਣਾ ਜੀ ਅਜੀ ਸ਼ਰਦਾ ਨਹੀਂ ਹੁਣ ਜਿਹਨੇ ਕੇਨ ਕਰਨ ਕੀਤੀ ਨਾ ਵੀ ਮੈਂ ਇਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ ਆਪਣਾ ਹਿਸਾਬ ਲਾ ਲਿਓ ਵਾਹਿਗੁਰੂ ਮਹਾਰਾਜ ਬਖਸ਼ ਲਿਓ ਬਖਸ਼ ਲਿਓ ਵਾਹਿਗੁਰੂ ਬਦਲੀ ਬਣਦਾ ਇਹ ਬਦਵੀ ਇੱਧਰ ਵੇਖ ਤੂੰ ਕਿਹੜੀ ਸਿਆਣਾ ਇੱਧਰ ਕਿਤਰਾ ਵੱਡੂ ਵਿੱਚ ਚਾਦਰ ਵੇਖ ਤੂੰ ਚਾਦਰ ਬਿਲਕੁਲ ਨਵੀਂ ਢੱਡੂ 12 ਢੱਡੂ ਬਿਲਕੁਲ ਬਿਲਕੁਲ ਵਿੱਚ ਕਿਵੇਂ ਵੱਡੂ ਮਹਾਰਾਜ ਤੇ ਮਾਰੇ ਸੁਕਾ ਸੇਤਰਾ ਪਲਾਨਿੰਗ ਨਾ ਹੋਈ ਹੈ ਪਾਜੀ ਪੂਰੀ ਬਦਵੀਆ ਨੇ ਕੀਤੀ ਹੈ ਬਦਨਾਮ ਕਰਨੇ ਕੁਝ ਜਣੂ ਤੇ ਕਿੰਨੇ ਕਿੰਨੂ ਬਦਨਾਮ ਕਰਨ ਲਈ ਕੀਤੀ ਹੈ ਇਹ ਹੁਣ ਆਪੇ ਦੱਸਣਗੇ ਜਿਨਾਂ ਆਪਾਂ ਵੇਖਿਆ ਏ ਪਰ ਭਾਈ ਇਹ ਤੇ ਬਾਅਦ ਚ ਪਤਾ ਲੱਗੂ ਨਾ ਕਿਨੇ ਕੀਤੀ ਆ ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖਾਹ ਖਾਂਦੇ ਆ ਨਾ ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ ਪਲੈਨਿੰਗ ਨਾ ਹੋਇਆ ਏ ਕੀ ਬਰਾ ਭਾਈ ਇਹਨਾਂ ਦਾ ਨਾਮ ਹੀ ਹੋਵੇ ਹੋ ਵੀ ਸਕਦਾ ਬਾਹਰੋਂ ਕੋਣ ਕਰਜੂਗਾ ਬਾਹਰੋਂ ਨਹੀਂ ਕੋਈ ਕਰੇਗਾ ਪਰ ਭਾਈ ਕੀ ਹੋ ਸਕਦਾ ਵਾ ਬਾਹਰੋਂ ਪੋਕਿੰਗ ਕਰਕੇ ਜਾਊਗਾ ਹੋ ਸਕਦਾ ਕੀ ਬਰਾ ਕਿ ਕੌਣ ਕਰ ਗਿਆ ਤਰਾ ਵੀ ਇਹ ਨਾ ਗੋਲਿਆ ਜਿੰਦਰਾ ਤੋੜ ਕੇ ਆਇਆ ਅੰਦਰ ਕੋਈ ਕਰਵਾ ਆ ਦੇ ਉਹ ਤੇ ਚਲ ਪਤਾ ਲੱਗ ਜੂਗਾ ਸਰ ਇਹ ਜਿੱਦਾਂ ਟੁੱਟਾ ਕੁੜਿਆ ਨਾ ਕੀ ਜਾ ਸਕਦੀ ਆ ਕਰਵਾਈ ਜਾ ਸਕਦੀ ਆ ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ ਠੀਕ ਹੈ ਨਾ ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ ਬਲੇਡ ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ ਬਲੇਡ ਦਾ ਵੱਡੇ ਆ ਬਲੇਡ ਦਾ ਇਹ ਆਖੋ ਵਾਹਿਗੁਰੂ ਮਹਾਰਾਜ ਮਾਫ ਕਰਿਓ ਆ ਪਾਪ ਹੀ ਕੀਤਾ ਭਾਜੀ ਸ਼ਹੀਦੀ ਹਫਤੇ 'ਚ ਵਾਹਿਗੁਰੂ ਇਹ ਨਹੀਂ ਸੋਚੀ ਜਾਂਦੇ ਪਿੰਡਾਂ ਦੇ ਵਿੱਚ ਜੂਵੇਂ ਡੁੱਗਿਆ ਜੂਵੇਂ ਦਾ ਕੰਮ ਇਹ ਪਿੰਡ ਆ ਜੀ ਵਾਹਿਗੁਰੂ ਜੀ ਇਥੇ ਆਹ ਰਾਮਪੁਰਾ ਰਾਮਪੁਰਾ ਕਹਿੰਦੇ ਆ ਫਟੇਗਰ ਚੂੜੀਆਂ ਰੋਡ ਤੇ ਕਲੋਨੀ ਰਾਮਪੁਰਾ ਕਲੋਨੀ ਆ ਪੁਰਾਤ ਵੱਟੇ ਲਾ ਕੇ ਸਾਨੂੰ ਫੋਨ ਇਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ ਇਹ ਸਿੰਗਲ ਉਹਨੇ ਸਾਨੂੰ ਦੱਸਿਆ ਕਿ ਪ੍ਰੇਤਨਾ ਬਾਬਾ ਜੀ ਮੈਂ ਇੱਥੇ ਡਿਊਟੀ ਜਿਹੜੀ ਆ ਕੋਸ਼ ਨੂੰ ਵੀ ਬਾਹਰ ਲੱਜੋ ਵਾਹਿਗੁਰੂ ਮਹਾਰਾਜ ਬਖਸ਼ ਜੀ ਵਾਹਿਗੁਰੂ ਇੱਥੇ ਮਹਾਰਾਜ ਜੀ ਦਾ ਉਹ ਰੂਪ ਆ ਉਹ ਰੂਪ ਜਿਹੜਾ ਵਾ ਉਹ ਖੰਡ ਹੈ ਅਹੀਂ ਆਏ ਸਵੇਰੇ ਇੱਥੇ ਚੈੱਕ ਕੀਤਾ ਸਾਲੋਂ ਪਹਿਲਾਂ ਅੰਕਲ ਕਈ ਗੱਲ ਸੀ ਵੀ ਚੂਹੇ ਲੋਨ ਟੁੱਕਿਆ ਗਿਆ ਹਾਂਜੀ ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰੇ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ ਫਿਰ ਜਿਹੜਾ ਅੰਗ ਟੁੱਕੇ ਨਿੰਦਰਸ਼ਾ ਚਾਰ ਅੰਗ ਜਿਹੜੇ ਖੰਡਤ ਨੇ ਉਹ ਬਾਹਰ ਆ ਜਾਓ ਸਾਰੇ ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵੜ ਕੇ ਟੋਕ ਨਹੀਂ ਸਕਦਾ ਟੁਕ ਦਾ ਦੇ ਬਾਹਰ ਨਹੀਂ ਜਿਲਕ ਟੁਕ ਦਾ ਇੰਨਾ ਦੇ ਇਥੇ ਗੁਰੂ ਘਰ ਦਾ ਰਿਸਪੀਅਰ ਹੈ ਵੀ ਜਿਹੜਾ ਬੰਦਾ ਇਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ 14 15 16 ਸਾਲਾਂ ਦਾ ਬੰਦਾ ਸੀ ਹਾਂਜੀ ਹਾਂਜੀ 15 16 ਸਾਲ ਤੋਂ ਇਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ ਠੀਕ ਆ ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ ਗ੍ਰੰਥੀ ਨਵਾਂ ਲੈ ਕੇ ਆਉਣਾ ਸੀ ਜੋ ਅਸੀਂ ਇਥੇ ਸਾਨੂੰ ਪਤਾ ਲੱਗਿਆ ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ ਮੇਰੀ ਗਲਤੀ ਦੱਸੋ ਤੇੰਦਾ ਆਪਸੀ ਕਲੇਸ਼ ਚੱਲਦਾ ਸੀ ਕਰਾਇ ਜੰਤਾਲੇ ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰਨਾਗ ਪਾਸ਼ਾ ਦੇ ਬੁਰਪਾਲ ਦੇ ਨੇ ਇੰਨੇ ਬੰਦੇ ਨੇ ਸੇਵਾ ਛੱਡਦੀ ਸੇਵਾ ਜਦੋਂ ਇਹਨੇ ਛੱਡੀ ਚਾਬੀਆਂ ਨੇ ਆਪਣੇ ਬੱਚੇ ਇੱਥੇ ਭੇਜੀਆਂ ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗ루 ਘਰ ਦਾ ਕੋਈ ਪ੍ਰਬੰਧ ਨਹੀਂ ਸਮਝ ਦੱਸਿਆ ਵੀ ਕੀ ਬਣਿਆ ਵਾ ਕੀ ਬਣਾਇਆ ਵਾ ਕੀ ਹੈਗਾ ਕੀ ਨਹੀਂ ਹੈਗਾ ਨਾ ਕੋਈ ਸਰੂਪ ਚੈੱਕ ਕਰਵਾਇਆ ਇਹ ਮੰਨਦਾ ਵੀ ਇਹਨੇ ਗਲਤੀ ਕੀਤੀ ਠੀਕ ਆ ਅੱਜ ਇੱਕ ਮਹੀਨਾ ਹੋ ਗਿਆ ਤੈਨੂੰ ਗੁਰਪੁਰਪਤ ਤੋਂ ਪਹਿਲੇ ਗੁਰਪੁਰ ਲਾਲਾ ਗੁਰੂ ਗੁਰੂ ਸਾਹਿਬ ਗੁਰੂ ਤੋਂ ਲੈ ਕੇ ਅੱਜ ਤੇ ਸਿੰਘ ਜੀ ਜਿਹਾ ਵਾ ਇੱਥੇ 13 ਦਿਨ ਤੋਂ ਡਿਊਟੀ ਇਹ ਸ਼ੁਰੂ ਕੀਤੀ ਹੈ 13 ਦਿਨ ਪਹਿਲਾਂ ਤੈਨੂੰ ਇੱਥੇ ਜਾਣ ਨੂੰ 15 ਹੋ ਗਏ ਹੋਣਗੇ ਤੇ ਇਹਨੇ ਪਰ ਇਹਨੇ ਪਰਸੋਂ ਜਿਲਾ ਵਾ ਇਹਨੇ ਜਦੋਂ ਸੇਵਾ ਕਰਦਿਆਂ ਕਰਦਿਆਂ ਵੀ ਹੁਣ ਤਹਾਨੂੰ ਜਦੋਂ ਬੰਦਾ ਗ੍ਰੰਥੀ ਡਿਊਟੀ ਸੰਭ ਲੈਂਦਾ ਤੇ ਉਹ ਸਾਰੀ ਸੇਵਾ ਸੰਭਦਾ ਤੇ ਇਹਨੇ ਜਿਹੜੇ ਸੁਖਾਸਨ ਮਹਾਰਾਜ ਨੇ ਸੁਖਾਸਨ ਦੇ ਬਰਾਜਮਨ ਦੋ ਸਰੂਪ ਨੇ ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਨ ਕੀਤਾ ਤੇ ਉਹਦੇ ਵਿੱਚ ਇੱਕ ਸਰੂਪ ਜਿਹੜਾ ਦੂਜਾ ਬਿਰਦੇ ਆ ਬਹੁਤ ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਆਂਗਿਆ ਉਹ ਸਾਰੇ ਉਹ ਐ ਲੱਗਦਾ ਬਲੇਡ ਦਾ ਬਲੇਡ ਦਾ ਪਹਿਲਾਂ ਵੇਖਣ ਨੂੰ ਇਹਨਾਂ ਦੇ ਵਿੱਚੋਂ ਇਹਨਾਂ ਡੋਕੇ ਆ ਪਰ ਜਦੋਂ ਉਹ ਸਾਰਾ ਹੁਣ ਇਹਨੂੰ ਦੇਖਿਆ ਜੀ ਨੂੰ ਵੇਖ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ ਪਰ ਹੁਣ ਜਿਵੇਂ ਸਾਰਾ ਵੇਖਿਆ ਵਾ ਉਹਨੂੰ ਸਮਝ ਜਾਵਾਂ ਇਹਨਾਂ ਦੀ ਗੱਲਾਂ ਨੂੰ ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬਿਲ ਮੀਆ ਉਹ ਕੀਤੀ ਗਈ ਆ ਉਹ ਕਦ ਨਾਲ ਕਟਿਆ ਵਾ ਕਿਵੇਂ ਕਰਦੇ ਆ ਇਹ ਤਾਂ ਚਲੋ ਦੱਸਣਗੇ ਮਹਾਰਾਜ ਪ੍ਰਗਟ ਕਰਨਗੇ ਖੇਡ ਆਪੇ ਸਾਰੀ ਇਹਨਾਂ ਚੋ ਕਿੰਨੇ ਨੇ ਕੀਤਾ ਪਰ ਇਹਨਾਂ ਦੀ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਨੇ ਦੇ ਕਰਕੇ ਹੋਇਆ ਕਿਉਂਕਿ ਜੇ ਬੇਦਵੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ ਠੀਕ ਹੈ ਨਾ ਬੇਦਵੀ ਕਰ ਗਿਆ ਬਾਹਰੋਂ ਕੋਈ ਜੇ ਬਾਹਰੋਂ ਕਰਕੇ ਜਿੰਦਾ ਤੇ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਸਿਰ ਜਿੰਦਾ ਟੁੱਟਾ ਹੁੰਦਾ ਉਹ ਤੀ ਉਹ ਤੇ ਬੱਜੇ ਖੋਲਦੇ ਰੋਜ ਇਹ ਉਹ ਤੇ ਪ੍ਰਕਾਸ਼ ਕਰਦਾ ਜਿੰਦਾ ਰੋਏ ਖੋਲਦੇ ਮੱਜਾ ਨਹੀਂ ਪਰ ਭਾਜੀ ਇੱਕ ਗੱਲ ਹੈਗੀ ਹੈ ਨਾ ਇੱਕ ਮੇਰੀ ਬੇਨਤੀ ਸੁਣੋ ਤੇਰੋਂ ਤੋਂ ਪਹਿਲਾਂ ਦੂਆ ਖੁੱਲਦਾ ਹੈ ਤੇਰੋਂ ਤੋਂ ਪਹਿਲਾਂ ਦੂਆ ਖੁੱਲਦਾ ਸੀ ਬੇਨਤੀ ਇਹ ਵੀ ਸੁਣੋ ਨਾ ਜਦੋਂ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ ਕੀ ਬ era ਕਿੰਨੇ ਚਿਰ ਤੋਂ ਹੋਈ ਆ ਹੁਣ ਵੱਡੀ ਗੱਲ ਇਹ ਆ ਕਿ ਮੀਨਾ ਦਾ ਇਹਨੂੰ ਹੋ ਗਿਆ ਇਹਨੇ ਆਗੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ ਹਾਂਜੀ ਪਰ ਇਹ ਬਾਬਾ ਜੀ ਕਹਿੰਦੇ ਆ ਕਿ ਮੈਂ ਸੱਤ ਨੇ ਸਰੂਪਾਂ ਨੂੰ ਬਾਰੀ-ਬਾਰੀ ਪ੍ਰਕਾਸ਼ ਕਰਦਾ ਇੱਕ ਸਰੂਪ ਮਿਲਦਿਆ ਉਹਨੂੰ ਘਟ ਕਰਦਾ ਸੀ ਪਰ ਇਹ ਜਿਹੜੇ ਦੋ ਸਰੂਪ ਆ ਮੈਂ ਬਾਰੀ-ਬਾਰੀ ਹਫਤੇ 'ਚ ਦੋਰੀ ਪ੍ਰਕਾਸ਼ ਕਰਦਾ ਸੀ ਜੇ ਬਾਬਾ ਇੱਕ ਮਹੀਨਾ ਪਹਿਲਾਂ ਹਫਤੇ ਦੋਰੀ ਪ੍ਰਕਾਸ਼ ਕਰਦਾ ਸੀਗਾ ਫਿਰ ਬੇਦਵੀਂ ਮਹੀਨੇ ਦੇ ਵਿੱਚ ਫਿਰ ਦੱਸੋ ਵੀ ਬੇਦਵੀਂ ਜਿਹੜੀ ਆ ਉਹ ਬਾਬੇ ਦੇ ਜਾਣ ਤੋਂ ਲੈ ਕੇ ਹੁਣ ਦੇ ਇਨੰਦਣਾ ਵਿੱਚ ਈ ਦਿਨ ਦੇ ਵਿੱਚ ਜੋ ਹੋਈ ਹੈ ਬਾਕੀ ਕੈਮਰੇ ਵੇਖਾਂਗੇ ਆਪਾਂ ਕੈਮਰੇ ਵੀ ਅੱਜ ਕੈਮਰੇ ਦੀ ਕਰਦੇ ਆਂ ਵੇਖੋ ਕਰ ਕਰ ਕੇ ਆ ਰਿਹਾ ਇਹ ਮੇਂ ਤਰਾਸ ਦੀ ਹੈ ਤਰਾਸ ਦੀ ਹੈ ਜੇ ਗ੍ਰੇਨ ਰਿਕਾਰਡਿੰਗ ਹੁੰਦੀ ਕੈਮਰੇ ਚ ਉਹ ਤਾਂ ਡੀਵੀਆਰ ਪੁਸਣੇ ਲੈ ਜਾਣਾ ਪਾਉ ਜੇ ਅੱਲ ਪਰਸੇ ਵੇਖਾਂ